ਅੰਮ੍ਰਿਤਸਰ ਮਜੀਠਾ ਰੋਡ ਗੁਰਨਾਨਨ ਹਸਪੀਟਲ ਆਈਸੀਯੂ ਦੇ ਵਿੱਚ ਜੋ ਕੈਦੀ ਸਰਬਜੀਤ ਸਿੰਘ ਦਾਖਲ ਸੀ ਸੁਣ ਸਕਦੇ ਹੋ ਡੈਥ ਹੋਣ ਤੋਂ ਪਹਿਲੇ ਉਹਦੇ ਬਿਆਨ ਨਾ ਮਾਰ ਨਾ ਡਿਪਟੀ ਰੋਡ ਸੰਦੂੜੇ ਕੁੱਟਿਆ ਡੂਲੀਓ ਦੀ ਬਾਹਰ ਨਹੀਂ ਅੰਮ੍ਰਾਨ ਕੇ ਕੁੱਟਿਆ ਮੈਨੂੰ ਮਰੇ ਬਰੇ ਹਾਲ ਕੀਤੇ ਜੋ ਮੈਨੂੰ ਕਹਦੇ ਛੱਪਿਆ ਬੋਲ ਮੜਾਇਆ ਵੀ ਕੀ ਆ ਕਿੰਨੇ ਮਾਰਿਆ ਤੇ ਇੱਥੇ ਲੱਗ ਗਿਆ ਸਭੇ ਦਾ ਉਹ ਦੇ ਹੰਦੋਂ ਨੇ ਬੜੇ ਮਾਰੇ ਤੇ ਮੇਰੇ ਪੜੇ ਮਾਰ ਮਰਖੇ ਕੰਨ ਦੇੜ ਤੇ ਇੱਕ ਦਸਤਾਨਾ ਜਆ ਜਸਤੀ ਮਾਰੀ ਜ ਪ੍ਰਾਣੀ ਬਸ਼ੇਰੀ ਉਹਨਾਂ ਨੂੰ ਬਲਸ ਕਰ ਉਹ ਜਨਨ ਕੇ ਸ਼ਰਬਜੀਤ ਦਾ ਜੀ ਦਰਤ ਹੋਈ ਆ ਉਹਦਾ ਜਨਨ ਕੇ ਇੱਕ ਮੈਡੀਕਲ ਕਰਾਇਆ ਜਾਵੇ ਤੇ ਸਾਨੂੰ ਪਤਾ ਲੱਗ ਸਕੇ ਵੀ ਇਹਦੇ ਵਿੱਚ ਕੀ ਇਹਦੇ ਵਿੱਚ ਇਹਦੇ ਨੁਕਸੇ ਹੀ ਕੀ ਨਹੀਂ ਨੁਕਸੇ ਕੀ ਕੀਤਾ ਇਹਨਾਂ ਕੀ ਨਹੀਂ ਕੀਤਾ ਤੇ ਮਾਰਿਆ ਨਾ ਬਹੁਤ ਜ਼ਿਆਦਾ ਜਾਨੀ ਕਿ ਛਾਤੀ ਦੇ ਵਿੱਚੋਂ ਖੂਨ tureyਾਂਦਾ ਵਾ ਜੰਮਿਆ ਬਹੁਤ ਜ਼ਿਆਦਾ ਇੱਕ ਤੇ ਕੰਨ ਦੇ ਉਹਦੇ ਟੰਕੇ ਵੀ ਲੱਗੇ ਆ ਜੀ ਬਹੁਤ ਜ਼ਿਆਦੇ ਇੰਨਾ ਬੜੇ ਮਾਰ-ਮਾਰ ਕੇ ਉਹਦੇ ਕੰਨ ਬਾੜਤੇ ਆ ਜੀ ਬਹੁਤ ਜ਼ਿਆਦਾ ਇਹਨਾਂ ਨੇ ਗੰਭੀਰ ਕੀਤਾ ਤੇ ਸਾਡੇ ਭਰਾ ਜੀ ਦਾਤ ਹੋ ਚੁੱਕੀ ਆ ਗੁਰਨਾਨਕ ਹਸਪੀਟਲ ਤੇ ਸੁਪਰਡੈਂਟ ਨੇ ਦੂਸਰੀ ਗੋਂਡਵਾਲ ਸਾਹਿਬ ਬਹੁਤ ਜ਼ਿਆਦਾ ਉਹਨੂੰ ਮਾਰਿਆ ਜੀ ਹਾਂ ਜੀ ਸਰ ਕੱसम ਇਹ ਸਰਜੀਤ ਦਾ ਪੇਸ਼ੈਂਟ ਸੀ ਜਿਹੜਾ ਕੀ ਪ੍ਰੋਬਲਮ ਸੀ ਇਹਨੂੰ ਸਰ ਜੀ ਸਰਜੀਚਨ 24 ਯਰ 올ਡ ਨੇ ਲੀਆ ਸੀ ਸਰਜੀਤ ਦਾ ਪੇਸ਼ੈਂਟ ਸੀ ਸੈਂਟਰਲ ਜੇਲ ਕੋਇਂਦਵਾਲ ਛਾਪ ਤੋਂ ਸਾਡੇ ਸਰਜੀਚਨੀ ਟ੍ਰੀਟਮੈਂਟ ਨੂੰ ਸਵੇਰੇ 4:45 ਤੇ ਆਏ ਸੀ ਇਹ ਸੈਂਟਰਲ ਜੇਲ ਵੀ ਹਸਪਤਾਲ ਛਾਪ ਤੋਂ ਸਾਡੇ ਕੋਲ 19 ਤਿੰਨਾਂ ਨੂੰ ਸਵੇਰੇ 4:45 ਤੇ ਆਏ ਸੀ ਬਲਗਮ ਚ ਖੂਨ ਵੀ ਹਸਪਤਾਲ ਸੀ ਤੇ ਨਾਲ ਸਾਹ ਚੱਲ ਰਿਹਾ ਸੀ ਇਹਨਾਂ ਨੂੰ ਇਹਨਾਂ ਨੂੰ ਆਖੰਦ ਨਾਲ ਬਲਗਮ ਚੁੱਕੇ ਮੁਸ਼ਕਲ ਰੈਕਟ ਨੇ ਵੀ ਕਰਵਾਇਓ ਤੇ ਸਾਨੂੰ ਟੀਵੀ ਦਾ ਸ਼ਾਕ ਇਹਨਾਂ ਨੂੰ ਆਕਸੀਜਨ ਲਵਾਈ ਤੇ ਉਹਦੇ ਦੇਜ ਤੇ ਇਹਨਾਂ ਦੀ ਰੇ ਇਹਨਾਂ ਦੇ ਐਕਸਰੇ ਵਗੈਰਾ ਕਰਵਾਇਆ ਪਰ ਇਹਨਾਂ ਨੂੰ ਟੀਵੀ ਦਾ ਸ਼ਾਕ ਪੜਾ ਰਿਹਾ ਸੀ ਤੇ ਨਾਲ ਸਾਹ ਲੈਣ ਵਿੱਚ ਮੁਸ਼ਕਲ ਵੱਧ ਰਹੀ ਸੀ ਸ਼ਾਮ ਕੱਢ ਤੀ ਫਿਰ ਅਸੀਂ ਸ਼ਾਮੀ ਸਾਥ ਹੋਣ ਦਾ ਆਇਆ ਤੇ ਨਾਲ ਸਾਹ ਲੈਣ ਵਿੱਚ ਮੁਸ਼ਕਲ ਵੱਧ ਰਹੀ ਮਾਨੋ ਹਸਪਤਾਲ ਵਿੱਚ ਸ਼ਿਫਟ ਕਰਾ ਦਿੱਤਾ ਸ਼ਾਮੀ ਜ਼ਿਆਦਾ ਹੋ ਸੱਤ ਬਤਾ ਲਈ ਤੇ ਇਹਨਾਂ ਨੂੰ ਅਗੇ ਤਿਕੁਰਨਾ ਨੂੰ ਹਸਪਤਾਲ ਇਚੂਟ ਸ਼ਿਫਟ ਕਰਵਾ ਰਹਾ ਆ ਹਨ ਨੂੰ ਜ਼ਿਆਦਾ ਆਕਸੀਜਨ ਦੀ ਲੋੜ ਪਾਉਂਦੀ ਹੈ ਜਿਸ ਦਾ ਸਭ ਕੀ ਨਾਮ ਆਪਣਾ ਤੇ ਅੱਜ ਦੁਪਹਿਰ ਕੋ ਸਟੈਨ ਦੇ ਬੱਚੇ ਡਾਕਟਰ ਆਗਾਸ਼ ਸਟੈਨ ਕੋਲ ਤੇ ਉਹਨੂੰ ਭਾਈ ਦਾ ਸਭ ਕੀ ਨਾਮ ਆਪਣਾ ਤੇ ਅੱਜ ਦੁਪਹਿਰ ਹਸਪਤਾਲ ਦੇ ਵਿੱਚ ਜਿਹੜੇ ਬੇਸ਼ਰੀ ਮਰੀਜ਼ ਦੀ ਆਪਾਂ ਗੱਲ ਕਰ ਰਹੇ ਹਾਂ ਉਹਨੂੰ ਡਾਕਟਰ ਸਾਹਿਬ ਦਾ ਨਾਮ ਡਾਕਟਰ ਕੁਲਵਿੰਦਰ ਹੈ ਇਹ ਮਰੀਜ਼ ਇਹ ਮਰੀਜ਼ ਦੀ ਆਪਾਂ ਗੱਲ ਸਾਡੇ ਕੋਈ ਆਈਸੀਯੂ ਡਾਕਟਰ ਸਾਹਿਬ ਨੇ ਦੱਸਿਆ ਜਸਟਨ ਟੀਵੀ ਕੋ ਸ਼ਿਫਟ ਹੋ ਗਏ ਜੀ ਸਾਡੇ ਜੀ ਆਈਸੀਯੂ ਦੇ ਉਨੀ ਦਿਨ ਨੂੰ ਜਦੋਂ ਸਾਡੇ ਕੋਲ ਉਨੀ ਦੇਰੀਸ਼ਨ ਕਈ ਵਾਰਡਾਂ ਤੋਂ ਉਨੀ ਦਿਨ ਨੂੰ ਸ਼ਾਮੀ ਕੋਈ ਕੋਲ ਆਈਸੀਯੂ ਕਾਲ ਤੇ ਜਿਵੇਂ ਸਾਡੇ ਕੋਲ ਉਨੀ ਦੇਰੀਸ਼ਨ ਕਈ ਵਾਰਡਾਂ ਤੋਂ ਲੱਗਦੇ ਆ ਜਿਆਦਾ ਕੋਈ ਕੋਲ ਆਈਸੀਯੂ ਕਾਲ ਸਾਡੇ ਕੋਲ ਸ਼ਿਫਟਾਂ ਸੀ ਜਦੋਂ ਕਰਦੇ ਆ ਉਹ ਜਦੋਂ ਮਿਲਦਾ ਰਹਿੰਦਾ ਕਿ ਕੋਈ ਨਾ ਲੱਗਦਾ ਕਿ ਕੋਈ ਨਾ ਕੋਈ ਤਾਂ ਕਰਦੇ ਕਿ ਕੋਈ ਸ਼ਿਫਟਾਂ ਸੀ ਜਦੋਂ ਆਕਸੀਜਨ ਵੀ ਇਹਨਾਂ ਦਾ ਸਾਹ ਆਖਾ ਹੀ ਰਿਹਾ ਨਹੀਂ ਸਾਹ ਆਇਆ ਫਿਰ ਇਹਨੂੰ ਵੈਂਟੀਲੇਟਰ ਤੇ ਪਾਇਆ ਕਿ ਜਦੋਂ ਫਿਰ ਵੀ ਇਹਨਾਂ ਦਾ ਸਾਹ ਆਖਾ ਹੀ ਰਿਹਾ ਨਹੀਂ ਸਾਹ ਆਇਆ ਇਹਨਾਂ ਦੀ ਉਹਨੂੰ ਵੈਂਟੀਲੇਟਰ ਆਹ 1500 ਤੇ ਨਿਤਾਰ ਬੋਸ ਦੇ ਬਾਵਜੂਦ ਵੀ ਇਹਨਾਂ ਦੀ ਅੱਜ ਤੱਕ ਕੋਈ ਨਹੀਂ 1500 ਦਾ ਕੋਈ ਕੰਮ ਤਾਂ ਨਹੀਂ ਲੱਗਦਾ ਨਹੀਂ ਅ ਇਸ ਸਟੇਜ ਤੇ ਆਪਾਂ ਹਜੇ ਨਹੀਂ ਕੀਿਆ ਸਸਤਾ ਕੋਈ ਕੰਮ ਤਾਂ ਨਹੀਂ ਕਿ ਕੋਈ ਨਹੀਂ ਅ ਇਸ ਸਟੇਜ ਤੇ ਆਪਾਂ ਹਜੇ ਨਹੀਂ ਕੀਿਆ ਕਿ ਸਾਡੇ ਅਜਾੜਨ ਕਿ ਕੋਈ ਜੋ ਜਿਹਦੇ ਪੇਸ਼ੇਦ ਆਂਦਾ ਉਹਦੀ ਹੱਥ ਦੀ ਖੜੀ ਜਿਹੜੀ ਉਹ ਉਤਾਰਦੇ ਵੀ ਨਾਲ ਹੀ ਜਾਂਦੀ ਨਹੀਂ ਅ ਜਿਹਦੇ ਪੇਸ਼ੇਦ ਆਂਦਾ ਉਹਦੀ ਹੱਥ ਦੀ ਖੜੀ ਜਿਹੜੀ ਉਹ ਬਹੁਤ ਵਾਰੀ ਉਤਾਰਦੇ ਹੱਥ ਦੀ ਖੜੀ ਜਿਹੜੀ ਚੱਲੀ ਆ ਨਹੀਂ ਅ ਦੇਖੋ ਇਹ ਕੰਟੈਂਟ ਲੱਗਦਾ ਹੈ ਕਿ ਬਹੁਤ ਵਾਰੀ ਹੁੰਦਾ ਕਿ ਹੱਥ ਵਾਲੀ ਸਹੀ ਮਿਲ ਹੈ ਹੱਥ ਦੀ ਤਾਂ ਨਹੀਂ ਜਿਹਨੂੰ ਦੇਖਦੇ ਨੂੰ ਲੱਗਦਾ ਹੈ ਕਿ ਇਹ ਵੀ ਹੱਤੀ ਖੜੀ ਪਰਫੋਰਮ ਸਟੇਬਲ ਹੈ ਕਿਉਂਕਿ ਆਪਾਂ ਹਰ ਹੰਦੀ ਖੜੀ ਢਿੱਕਿਆ ਨਾਲ ਲਾਉਣਾ ਹੁੰਦਾ ਦਵਾਈ ਲਾਉਣੀ ਵੀ ਹੱਤੀ ਜਾਂ ਪੈਰ ਤੋਂ ਸ਼ੁਰੂ ਕਰਦਾ ਕਿਉਂਕਿ ਆਪਾਂ ਹੱਥਾਂ ਦੇ ਉੱਪਰ ਕੈਨ ਲਾ ਲਾਣਾ ਹੁੰਦਾ ਦਵਾਈ ਲਵਾਣੀ ਪਹਿਲੀ ਆ ਜਾਓ ਕੋਈ ਫਿਊ ਲੱਗਦਾ ਨਹੀਂ ਸੌਲੇ ਕੋਈ ਕਹਿੰਦਾ ਸਾਡਾ ਵੀ ਹਮ ਨਹੀਂ ਡਿਜ਼ਰਟ ਪਰ ਹੁੰਦਾ ਕੈਨ ਲਾ ਸੇਫ ਪਰ ਵੀ ਪੁਲਿਸ ਵਾਲੇ ਪੁਲਿਸ ਵਾਲਾਂ ਦਾ ਹੁੰਦਾ ਕੰਮ ਨਹੀਂ ਲਿਖਣਾ ਹੁੰਦਾ ਡਿਜ਼ਰਟ ਨਾ ਦੀ ਹੁੰਦਾ ਗਿਵਾਰੀ ਹੋਰ ਡਿਊਟੀ ਸੇਫ ਪਰ ਵੀ ਹੁੰਦੀ ਜਿਹੜੀ ਪੁਲਿਸ ਵਾਲਾ ਦਾ ਹੁੰਦਾ ਉਹਨਾਂ ਨੇ ਕਰਨਾ ਹੁੰਦਾ ਉਹਨਾਂ ਦੀ ਗਿਵਾਰੀ ਹੋ ਜਾਂਦੀ ਹੈ ਡਿਊਟੀ ਤੇ ਜਿਹੜੀ ਜਿਹੜੀ ਜਿਹੋ ਸਰਪਜੀਤ ਸਿੰਘ ਸਨੋਭ ਭਗਤ ਸਿੰਘ ਆਪਣੇ ਗਿਆ ਚ ਉਹਨਾਂ ਦਾ ਪੂਰਨ ਮੌਲ ਦਾ ਨਾਮ ਜੀ ਦਾ ਇਹ 16 17 18 ਇਹ ਮੰਗਾਂ ਇਹ ਮੰਗਾਂ ਜਦੋਂ ਦਸੜਾ ਦੇ ਚਾਨ ਚਾਨ ਦੀ ਤਕਲੀਫ ਆਉਂਦੀ ਇਹਨੂੰ ਆਪਾਂ ਗੋਨ ਗੋਨਵਾਲਾ ਮੰਦਿਰ ਹਸਪੀਟਲ ਦੀ ਰਾਹੇ ਦਿੱਤਾ ਹੋਇਆ ਜੀ ਪਰ ਇੱਕ ਗੱਲ ਕਿਤਾ ਅਸੀਂ ਚੋਰਾਂ ਦਾ ਕਹਿਣਾ ਜੁਰਾ ਜੋਰ ਛੱਡ ਕੇ ਬਿਜਲੀ ਆਈ ਆ ਵੀਰ ਬਰਲ ਹੋ ਰਹੀ ਆ ਉਹ ਬੱਚਾ ਕਹਿ ਰਿਹਾ ਕਿ ਇਹ ਬਹੁਤ ਕੁੱਟਿਆ ਮੇਰੇ ਘਰ ਦੇ ਸੈਟਲ ਲੱਗਿਆ ਮੇਰਾ ਜੋ ਉੱਥੋਂ ਦਾ ਛੋਟਾ ਇਹ ਲੱਗਦਾ ਕੋਈ ਉੱਥੇ ਹੈਗਾ ਉਹ ਕੁੱਟਦੇ ਜਿੱਦੇ ਕੱਟ ਮੇਰੇ ਨੂੰ ਇਹ ਘਾਲ ਜਿਹੜਾ ਦਾਹਣਾ ਪਿਆ ਕਿ ਉਹ ਨੂੰ ਬਹੁਤ ਕੁੱਟ ਮਾਰ ਕੀਤੀ ਗਈ ਸੁਪਰ ਡੈਂਗਰ ਪਰ ਇਹ ਸਾਨੂੰ ਸਾਡੀ ਦਾ ਮਤਲਬ ਗਾਂਦ ਲੱਗਦੀ ਹੁੰਦੀ ਹੈ ਕਿ ਜਿਹਦੀ ਨੂੰ ਉਹਨੇ ਉਹੂ ਹੈ ਉਹ ਬਿਮਾਰ ਹੈਗਾ ਉਹਨੂੰ ਮੈਡੀਕਲ ਕੁੱਟ ਦੇਣੀ ਹੈ ਜਾਂ ਕੋਈ ਗਾਂਦ ਨਹੀਂ ਦੇ ਕੋਈ ਵੀ ਕੁੱਟ ਦੇਣੀ ਸਾਡਾ ਤੁਸੀਂ ਦੇਖੇ ਜ ਸਾਡੀ ਪ੍ਰੈਸ ਦੀ ਟੀਮ ਸ੍ਰੀ ਗੁਰਨਾਨ ਹਸਪੀਟਲ ਪਹੁੰਚਿਆ ਚਿੱਤਰ ਮਸੂਮ ਬੱਚਾ ਜੋ ਆਪਣੀ ਗਲਤੀਆਂ ਦਾ ਸਾਥ ਕਰਦਾ ਉਹ ਜੇ ਕੋਈ ਸੀ ਆਪਣੀ ਸਜ਼ਾ ਕੱਟ ਰਿਹਾ ਸੀ ਪਰ ਉੱਥੇ ਇੱਕ ਹਾਕਮ ਜੇ ਪੰਜਾਬ ਪੁਲਿਸ ਦਾ ਸੰਧੂ ਜੋ ਉਥੋਂ ਦਾ ਸੁਪਰਡੰਟਰ ਕੋਨੇ ਅਤਿਆਚਾਰ ਕੀਤਾ ਬੱਚੇ ਦੇ ਜਿਹਦੀ ਬਹੁਤ ਬਹੁਤ ਗਵਿਹਤਰਾਉਗੇ ਸੀ ਔਰ ਸਿਵਲਸ ਹਸਪੀਟਲ ਦਰਦਰ ਜੇਰੇ ਲਾਜ ਲੈ ਗਿਆ ਪਰ ਉਹ ਲਾਜ ਨਹੀਂ ਕਰ ਸਕੇ ਕਿਉਂਕੋ ਬੱਚਾ ਬਹੁਤ ਹੀ ਜਨਾ ਸੀਰੀਅਸ ਸੀ ਤੋ ਉਹਨਾਂ ਨੇ ਜੇਤੇ ਟ੍ਰਾਂਸਫਰ ਕੀਤਾ ਸਿਲਗੁਰਨਾ ਹਸਪੀਟਲ ਜੋ ਆਸੀ ਜਿਹਦੀ ਲਾਈਫ ਸੀਰੀਅਸ ਦਿਖਾ ਰਿਹਾ ਕਿ ਇਥੋਂ ਪਰਤੀ ਕੀਤਾ ਗਿਆ ਜੇਰੇ ਲਾਜ ਪਰ ਬਹੁਤ ਦਾ ਜਿਹੜਾ ਖੂਨ ਜੀ ਬੰਨ੍ਹਣ ਕੋ ਰੋਕ ਨਹੀਂ ਸਕੇ ਤੋ ਉਹ ਕਰਕੇ ਦੀ ਡੈਥ ਹੋ ਗਈ ਆ ਉਹ ਸਾਡੇ ਜੁੜ ਚੁਕੇ ਸਮਾਜ ਸੇਵੀ ਸਰਦਾਰ ਕਰਮਜੀਤ ਸਿੰਘ ਜੀ ਬੁਰਜ ਸਾਹਿਬ ਜਿਨ੍ਹਾਂ ਦਾ ਬਹੁਤ ਹੀ ਪੀੜ੍ਹੀਆਂ ਤੋਂ ਨਾ ਆਦਾ ਉਸ ਸਮਾਜ ਸੇਵੀਆ ਔਰ ਗਰੀਬਾਂ ਦੇ ਹੱਕ ਉਚ ਖੜਦੇ ਨੇ ਜਾਂ ਉਹ ਗੱਲ ਕਰਦੇ ਨੇ ਸਾਜਿਆਤ ਦੇ ਜਿਹੜਾ ਮਸਲਾ ਤੇ ਮਰ ਕੀ ਕਰਦੇ ਇਹ ਜੀ ਬਹੁਤ ਹੀ ਅੱਜ ਦੁਖਦਾਈ ਘਟਨਾ ਹੋਈ ਹੈ ਜੀ 19 ਤਰੀਕ ਨੂੰ ਇਹਨਾਂ ਦਾ ਦੇ ਕੋਈ ਪਰਿਵਾਰ ਦਾ ਬੱਚਾ ਸਰਪਜੀਤ ਸਿੰਘ ਜੋ ਕਿ ਗੋਇੰਦਵਾਲ ਜੇਲ੍ਹ ਦੇ ਵਿੱਚ ਗਿਆ ਸੀਗਾ ਜੇਲ੍ਹ ਜਿਹਨੂੰ ਕੀ ਸੁਧਾਰ ਘਰ ਕਹਿੰਨੇ ਆਪਾਂ ਜੇਲ੍ਹ ਜਾਂਦਾ ਤੇ ਤਕਰੀਬਨ 16 ਤਰੀਕ ਨੂੰ ਉਹਦਾ ਅੰਦਰ ਲੜਾਈ ਕਿਸੇ ਮੁੰਡਿਆਂ ਨਾਲ ਲੜਾਈ ਝਗੜਾ ਹੁੰਦਾ ਉਸ ਲੜਾਈ ਝਗੜੇ ਤੋਂ ਬਾਅਦ ਜੋ ਇਸ ਮੁੰਡੇ ਦਾ ਬਿਆਨ ਸੀਗਾ ਇਹ ਪੂਰੇ ਹੋਣ ਤੋਂ ਪਹਿਲੇ ਜੋ ਇਹਨੇ ਆਪਣੇ ਭਰਾਵਾਂ ਨੂੰ ਆਪਣੇ ਪਰਿਵਾਰ ਨੂੰ ਬਿਆਨ ਦਿੱਤਾ ਹੋਏ ਦਿੱਤਾ ਕਿ ਉਸ ਤੋਂ ਬਾਅਦ ਮੈਨੂੰ ਮੁਲਾਜ਼ਮ ਚੁੱਕੇ ਲੈ ਗਏ ਤੇ ਸੁਪਰਿੰਟੈਂਡੈਂਟ ਨੂੰ ਇਹ ਸੰਧੂ ਨਾਮ ਦਾ ਦੱਸ ਰਹੇ ਨੇ ਜਿਨੇ ਇਸ ਮੁੰਡੇ ਨੂੰ ਸਬਕ ਸਿਖਾਉਣ ਵਾਸਤੇ ਬਹੁਤ ਹੀ ਪੂਰੀ ਤਰ੍ਹਾਂ ਇਹਨੂੰ ਕੁੱਟਮਾਰ ਦੇ ਨਾਲ ਕੀਤੀ ਹੈ ਉਸ ਤੋਂ ਬਾਅਦ ਦੇਖੋ ਜੀ ਇਹਨਾਂ ਦਾ ਫਰਜ਼ ਮੰਨਦਾ ਸੀਗਾ ਪਰਿਵਾਰ ਨੂੰ ਫੋਨ ਕਰਕੇ ਜਾਂ ਕਿਸੇ ਵੀ ਤਰੀਕੇ ਨਾਲ ਇਤਲਾਹ ਦੇਣੀ ਕਿ ਤੁਹਾਡੇ ਬੱਚੇ ਦੀ ਇੱਥੇ ਅੰਦਰ ਲੜਾਈ ਹੋਈ ਹੈ ਜਾਂ ਉਹਦੇ ਸੱਟ ਲੱਗੀ ਤੁਸੀਂ ਦੇਖੋ 19 ਤਰੀਕ ਨੂੰ ਇਹਨਾਂ ਨੂੰ ਜੇਲ੍ਹ ਦੇ ਅੰਦਰੋਂ ਦੀ ਕੋਈ ਇਹਨਾਂ ਦੇ ਜਿਹੜਾ ਮੁੰਡਾ ਅੰਦਰ ਹੈਗਾ ਕੋਈ ਕੋਈ ਫੋਨ ਕਰਕੇ ਦੱਸਦਾ ਹੈ ਕੋਈ ਸਰਕਾਰੀ ਅਹੁਦੇਦਾਰ ਨਹੀਂ ਬਲਕਿ ਜਿਹੜਾ ਜੇਲ੍ਹ ਦੇ ਅੰਦਰ ਹੈ ਉਹ ਅੰਦਰੋਂ ਦੀ ਫੋਨ ਕਰਕੇ ਦੱਸਦਾ ਕਿ ਤੁਹਾਡੇ ਦਾਦਾ ਦਾ ਮੁੰਡੇ ਦੀ ਲੜਾਈ ਹੋਈ ਸੀ ਤੇ ਉਹਨੂੰ 16 ਤਰੀਕ ਤੇ ਇਹ ਲੈ ਕੇ ਗਏ ਹੋਏ ਸੀ ਹੁਣ ਤੁਸੀਂ ਦੇਖੋ 19 ਤਰੀਕ ਨੂੰ ਜੇਲ੍ਹ ਦੇ ਅੰਦਰੋਂ ਦੀ ਕੋਈ ਦੱਸਦਾ ਹੈ ਕੋਈ ਇਹਨਾਂ ਦਾ ਪ੍ਰਸ਼ਾਸਨ ਨਹੀਂ ਦੱਸਦਾ ਇਹਨਾਂ ਸੋਨਾ ਤਰੀਕ ਤੋਂ ਲੈ ਕੇ 19 ਤਰੀਕ ਤੱਕ ਇਹ ਮੁੰਡੇ ਨੂੰ ਪ੍ਰਾਈਵੇਟ ਹਸਪਤਾਲਾਂ ਕਿਆਂ ਕਿਤੇ ਕਿਤੇ ਲੈ ਕੇ ਘੁੰਮਦੇ ਰਹੇ ਇਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਮੁੰਡੇ ਦੀ ਇੰਨੀ ਜ਼ਿਆਦਾ ਕੁੱਟਮਾਰ ਉੱਤੀ ਗਈ ਹੈ ਸੁਪਰੀਟੈਂਡੈਂਟ ਸੰਧੂ ਜੋ ਦੱਸਿਆ ਜਾ ਰਿਹਾ ਹੈਗਾ ਉਹਦੇ ਤੋਂ ਕਿ ਮੁੰਡੇ ਦੀ ਅੱਜ ਮੁੰਡਾ ਆਪਣੇ ਸਵਾਸ ਛੱਡ ਗਏ ਤੁਸੀਂ ਅੰਦਰ ਜਾ ਕੇ ਮੁੰਡੇ ਦੀ ਕੰਡੀਸ਼ਨ ਦੇਖੋ ਜੀ ਮੁੰਡੇ ਦਾ ਖੰਨ ਕੱਟਿਆ ਹੋਇਆ ਹੈ ਉਰੀਤਨ ਉਹਦੀ ਬਾਹਾਂਾਂ ਤੇ ਲਾਸਾਂ ਪਈਆਂ ਹੋਈਆਂ ਨੇ ਡਾਂਗਾਂ ਦੀਆਂ ਕੁੱਟ ਮਾਰ ਉਹਦੇ ਨਾਲ ਟੁੱਟੀ ਕੀਤੀ ਗਈ ਹੈ ਤੇ ਬੜੀ ਹੀ ਬੇਰਹਿਮੀ ਨਾਲ ਹੀ ਮੁੰਡੇ ਨੂੰ ����������������������������������������������������������������������������������������������������������������������������������������������������������������� ਕਾਨੂੰਨੀ ਜੀ ਅਪਾਏ ਕਰਦਾ ਨੇ ਗੱਲ ਕਰਦੇ ਸਾਡਾ ਸੁਧਾਨਾ ਜੋ ਰੂਲ ਆ ਪਾਰ ਦਿੱਤਾ ਉਹਦੇ ਚਾ ਅਗਰ ਕੋਈ ਵੀ ਬੱਚਾ ਗਰਾਹ ਕਰਦਾ ਤਾਂ ਸਾਡੀ ਪੰਜਾਬ ਪੁਲਿਸ ਨੂੰ ਫੜ ਕੇ ਨਿਆਪਾਲ ਤੋਂ ਕੋ ਲੈ ਜਾਂਦੀ ਹੈ ਨਿਆਪਾਲ ਕੇ ਛੱਡਦੇ ਭਈ ਕਰਦੇ ਉਹਦੀ ਮਰਜ਼ੀ ਪਰ ਇਹ ਤੇ ਪੰਜਾਬ ਪੁਲਿਸ ਹੀ ਕੁਟਕੁਟ ਕੇ ਮਾਰ ਦਿੰਦੇ ਬਰ ਕੀ ਕਰਨੀ ਇਸੀ ਚੀਜ਼ ਦਾ ਤਾਂ ਦੁੱਖ ਹੈ ਜੀ ਇਸੀ ਚੀਜ਼ ਦਾ ਤਾਂ ਹਿਰੋਂ ਬਰੋਨਾ ਰੋ ਰਹੇ ਆ ਅਸੀਂ ਚਾਹਦੇ ਆ ਕਿ ਹਾਈ ਕੋਰਟ ਦੇ ਕਿਸੇ ਰਿਟਾਰਡ ਜੱਜ ਤੋਂ CBI ਤੋਂ ਇਹਦੀ ਇੰਡੀਵਿਜੂਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ इवन ਇਹ ਪੋਸਟਮਾਰਟਮ ਉਹਨਾਂ ਦੀ ਨਿਗਰਾਨੀ ਦੇ ਥੱਲੇ ਉਹਨਾਂ ਚੁੜਾ ਤਾਂ ਕਿ ਸਾਰੀਆਂ ਸੱਟਾਂ ਜਿਹੜੀਆਂ ਲੱਗੀਆਂ ਮੁੰਡੇ ਦੇ ਉਹ ਸਾਹਮਣੇ ਆ ਸਕਣ ਅਸਲੀ ਰੀਜ਼ਨ ਪਤਾ ਲੱਗ ਸਕੇ ਇਸ ਮੁੰਡੇ ਦੀ ਜਿਹੜੀ ਅੱਜ ਡੈਥ ਹੋਈ ਹੈ ਕਿਹਦੇ ਕਾਰਨਾਂ ਕਰਕੇ ਹੋਈ ਹੈ ਤੇ ਜੇ ਇਸ ਕਾਰਨਾਂ ਕਰਕੇ ਕੁੱਟਮਾਰ ਕਰਕੇ ਜੇ ਹੋਈ ਹੈ ਬੰਦੀ ਕਾਰਵਾਈ ਕੁਝ ਅਸਰਾਂ ਦੇ ਉੱਤੇ ਜੇਲ ਦੇ ਅੰਦਰ ਜਿਹੜੇ ਸੁਪਰਡੈਂਟ ਦਾ ਨਾਮ ਲਿਆ ਜਾ ਰਿਹਾ ਪੂਰਾ ਉਹਨਾਂ ਦੇ ਉੱਤੇ 302 ਦਾ ਪੱਤਾ ਦਰਜ ਹੋਣਾ ਚਾਹੀਦਾ ਕਿਉਂਕਿ ਬੱਚੇ ਮਾਪਿਓ ਪਰਿਵਾਰ ਜਦੋਂ ਇਹਨਾਂ ਦਾ ਕਿਸੇ ਦਾ ਪਰਿਵਾਰ ਦਾ ਕੋਈ ਜੀਲ੍ਹ ਚ ਜਾਂਦਾ ਤੇ ਇਹ ਸੋਚ ਕੇ ਜਾਂਦਾ ਕਿ ਉਹ ਸੁਧਾਰ ਕਰ ਗਿਆ ਕਿ ਜੇ ਕੋਈ ਗਲਤੀ ਹੋਈ ਵੀ ਹੈਗੀ ਤੇ ਉਹਨੇ ਕੋਈ ਗੱਲ ਨਹੀਂ ਗਾਂ ਤਾਂ ਆਪਣੀ ਗਲਤੀ ਦਾ ਸੁਧਾਰ ਕਰਨ ਦੀ ਲੇਕਿਨ ਇਸ ਤਰੀਕੇ ਦਾ ਸੁਧਾਰਨਾ ਪ੍ਰਸ਼ਾਸਨ ਦਾ ਇਹ ਅੰਦਰ ਹੀ ਆਪ ਹੀ ਜੱਜ ਬਣ ਜਾਣਾ ਤੇ ਲਾਠੀ ਚੱਕ ਚੱਕ ਕੇ ਕੁੱਟ ਕੁੱਟ ਕੇ ਬਲੋਡ ਮਾਰ ਦੇਣਾ ਬੜੀ ਦਰਦਨਾਇ ਦੁਖਦਾਇ ਘਟਨਾ ਹੈ ਸਾਡੇ ਹਲਕੇ ਇਹ ਮੁੰਡਾ ਸਾਡੇ ਹਲਕੇ ਚੋਂ ਲਾਲੂ ਘੋਮਣ ਪਿੰਡ ਦਾ ਹੈਗਾ ਅਸੀਂ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੇ ਇਨਸਾਫ ਜਦ ਤੱਕ ਨਹੀਂ ਮਿਲੂਗਾ ਅਸੀਂ ਇਹ ਪਰਿਵਾਰ ਦੇ ਨਾਲ ਲੜਕੇ ਦਾ ਨਾਮ ਕੀ ਸਰਬਜੀਤ ਸਿੰਘ 24 ਸਾਲਾਂ ਦਾ ਹੁੰਦਾ ਹੈ ਸਰ ਜੀ ਅਗਰ ਇਨਸਾਫ ਨਾ ਮਿਲਿਆ ਤਾਂ ਫਿਰ ਕੀ ਕੀ ਕਰਾਂ ਅਪਾਚੂ ਗਰ ਕੀ ਕਰੀਏ ਅਸੀਂ ਐਂਡ ਤੱਕ ਪੂਰੀ ਲੜਾਈ ਲੜਾਂਗੇ ਜੀ ਕੋਰਟ 'ਚ ਜਾਣਾ ਪਿਆ ਸਾਨੂੰ ਕੋਰਟ 'ਚ ਹੀ ਜਾਣਾ ਅਸੀਂ ਫਿਲਹਾਲ ਇਹਦਾ ਬਲੇ ਬੁਫ ਮੌਟਮ ਦੀ ਮੰਗ ਕਰਦੇ ਹਾਂ ਹੂੰ ਫਿਜੀਸ਼ਲ ਜੱਜ ਦੇ ਅਖਾਨੇ ਦੱਲੇ ਹੋਵੇ ਤਾਂ ਕਿ ਸਾਨੂੰ ਰੀਜਨਸ ਐਕਚੁਅਲ ਪਤਾ ਲੱਗ ਸਕਣ ਕਿ ਕੀੜੇ ਕਰਕੇ ਹੋਈ ਹੈ ਤੇ ਉਸ ਤੋਂ ਬਾਅਦ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਪਰਚਾ ਕਰਾਂਗੇ ਐਕਚੁਅਲੀ ਟੀਮ ਗੋਦਵਾਲ ਜਿਲ੍ਹ 25 ਤੇ ਉੱਥੇ ਸੰਧੂ ਸੂਬੇ ਡਾਇਰੈਕਟਰ ਨਾਲ ਗੱਲਬਾਤ ਕਰਨੀ ਤਕਰੀਬਨ ਡੇਢ ਦੋ ਘੰਟੇ ਉਹਨਾਂ ਦੇ ਵੇਟ ਕਰਦੇ ਰਹੇ ਮਗਰ ਉਹ ਪ੍ਰੈਸ ਦੇ ਖੂਬੂ ਨਿਉ ਸਕੇ ਕਿਉਂਕਿ ਉੱਥੇ ਇੱਕ ਜੋ ਸਰਜਜੀਤ ਸਿੰਘ ਕੀ ਕੀ وجہ ਕੀ ਕਾਰਨ ਕਿਉਂ ਡੈਥ ਹੋਈ ਆ ਪਰ ਉੱਥੋਂ ਦੇ ਜਿਹੜੇ ਮੌਜੂਦਾ ਸਟੂਡੈਂਟ ਸੰਧੂ ਉਹਨਾਂ ਨੇ ਪ੍ਰੈਸ ਦੇ ਹੁਬੂ ਹੋ ਕੇ ਆਪਣਾ ਪੱਖ ਪੇਸ਼ ਨਹੀਂ ਕਰ ਸਕੇ